ਤੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਡਿਵੈਲਪਮੈਂਟ ਦੇ। ਅਸਲ ਜੇ ਤੁਸੀਂ ਵਿਕਾਸ ਦੀ ਤਸਵੀਰ ਦੇਖਣੀ ਚਾਹੁੰਦੇ ਹੋ ਅੱਜ ਦੇ ਸਮਾਜ ਦੀ, ਤੁਸੀਂ ਅੱਜ ਦੀ ਤਸਵੀਰ ਦੇਖਣਾ ਚਾਹੁੰਦੇ ਹੋ ਡਿਵੈਲਪਮੈਂਟ ਦੀ, ਤਾਂ ਆਹ ਦੇਖੋ, ਸੜਕ ਦੇ ਉੱਪਰ ਇੱਕ ਨਹਿਰ ਦਾ ਰੂਪ ਧਾਰਨ ਕਰਿਆ ਹੋਇਆ ਹੈ ਸੜਕ ਨੇ। ਇਹ ਮੇਨ ਰੋਡ ਹੈ ਤੇ ਇਹ ਜਿਹੜੇ ਤੁਸੀਂ ਸਾਹਮਣੇ ਪੈਦਲ ਵਿੱਚੋਂ ਦੀ ਲੰਘ ਕੇ ਜਾ ਰਹੇ ਨੇ ਗੰਦੇ ਪਾਣੀ ਦੇ ਵਿੱਚੋਂ ਦੀ, ਇਹ ਦੁਕਾਨਦਾਰ ਨੇ ਇੱਥੋਂ ਦੇ। ਤੇ ਇਹ ਦੇਖੋ, ਸਾਰੀ ਰੋਡ ਹੈ ਇਹ। ਇਹ ਸਾਰੀ ਦੇ ਉੱਪਰ ਜਾਣੀ ਪਾਣੀ ਦਾ, ਹਜੇ ਤਾਂ ਜਾਣੀ ਇਹ ਪਾਣੀ ਕਾਫੀ ਹੱਦ ਤੱਕ ਸੁੱਕ ਚੁੱਕਾ ਹੈ। ਆਪਾਂ ਕਹਿ ਸਕਦੇ ਹਾਂ ਵੀ ਹਜੇ ਅੱਧਾ ਪਾਣੀ ਹੈ ਜਿਹੜਾ, ਅੱਧਾ ਪਾਣੀ ਜਿਹੜਾ ਇਹਦਾ ਘਟ ਗਿਆ, ਜਾਣੀ ਇਸ ਤੋਂ ਅੱਧਾ ਘੰਟਾ ਪਹਿਲਾਂ ਇਸ ਤੋਂ ਵੀ ਜ਼ਿਆਦਾ ਪਾਣੀ ਸੀ। ਦੇਖੋ, ਲੋਕ ਕਿੰਨੀ ਮੁਸੀਬਤ ਦਾ ਸਾਹਮਣਾ ਕਰਕੇ ਇੱਥੋਂ ਲੰਘ ਰਹੇ ਨੇ। ਤੇ ਇਹ ਦੇਖੋ, ਬਾਈ ਜੀ ਨੇ ਆਪਣੇ ਪੈਰ ਉੱਪਰ ਰੱਖੇ ਹੋਏ ਨੇ। ਤੇ ਇੱਕ ਤੁਹਾਨੂੰ ਹੋਰ ਹੈਰਾਨੀਜਨਕ ਗੱਲ ਦੱਸਦੇ ਹਾਂ, ਇੱਕ ਹੋਰ ਤੁਹਾਨੂੰ ਇਸੇ ਜਿਹੜੀ ਦੁਰਦਸ਼ਾ ਦੇ ਨਾਲ ਸੰਬੰਧਿਤ ਇੱਕ ਹੈਰਾਨੀ ਵਾਲੀ ਗੱਲ ਦੱਸਦੇ ਹਾਂ ਤੁਹਾਨੂੰ। ਇਸ ਰੋਡ ਦੇ ਉੱਪਰ ਕਈ ਵਾਰੀ ਜਿਹੜਾ ਸਰਕਾਰ ਦੇ ਬੜੇ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਨੇ, ਉਹ ਹੁਣ ਤੱਕ ਚੱਲ ਚੁੱਕੇ ਨੇ, ਜਿਨ੍ਹਾਂ ਦੇ ਉੱਤੇ ਲੱਖਾਂ ਰੁਪਇਆ ਖਰਚ ਕੀਤਾ ਜਾ ਚੁੱਕਾ ਹੈ। ਤੇ ਉਹਦੇ ਬਾਵਜੂਦ ਵੀ ਅੱਜ ਜਾਣੀ ਇੱਥੇ ਇਹ ਹਾਲਾਤ ਹੈ ਵੀ ਹਜੇ ਇੱਥੇ ਕੋਈ ਮੀਂਹ ਜ਼ਿਆਦਾ ਨਹੀਂ ਪਿਆ ਹੈ। ਅੱਜ ਜੇ ਆਪਾਂ ਕਹੀਏ ਵੀ ਬਹੁਤ ਜ਼ਿਆਦਾ ਮੀਂਹ ਪੈ ਗਿਆ, ਵੀ ਉਹਦੇ ਨਾਲ ਇਹ ਪਾਣੀ ਇੰਨਾ ਜ਼ਿਆਦਾ ਇਕੱਠਾ ਹੋ ਗਿਆ ਰੋਡ ਦੇ ਉੱਪਰ, ਇੱਥੇ ਕੋਈ ਜ਼ਿਆਦਾ ਮੀਂਹ ਨਹੀਂ ਪਿਆ ਹੈਗਾ। ਇੱਥੇ ਮੀਂਹ ਸਿਰਫ 10 ਜਾਂ 15 ਮਿੰਟ ਪਿਆ ਮੀਂਹ। 10-15 ਮਿੰਟ ਦਾ ਜਿਹੜਾ ਮੀਂਹ ਸੀ, ਹਜੇ ਤਾਂ ਮੈਂ ਅੱਗੇ ਜਾ ਨਹੀਂ ਸਕਦਾ ਕਿਉਂਕਿ ਸਾਰੇ ਮੇਰੇ ਬੂਟ ਖਰਾਬ ਹੋ ਜਾਣਗੇ। ਅੱਗੇ ਤੱਕ ਪਾਣੀ ਓ ਪਾਣੀ ਖੜ੍ਹਾ ਹੈ ਜਾਣੀ। ਇਹ ਆਪਾਂ ਦੋਰਾਹਾ ਸ਼ਹਿਰ ਦੇ ਵਿੱਚ ਖੜ੍ਹੇ ਹਾਂ। ਦੋਰਾਹਾ ਸ਼ਹਿਰ ਦੇ ਇਹ ਜਾਣੀ ਆਪਾਂ ਕਹਿ ਸਕਦੇ ਹਾਂ ਵੀ ਫਰੰਟ ਰੋਡ ਹੈ ਇਹ। ਜੀਟੀ ਰੋਡ ਦੇ ਨਾਲ ਨਾਲ ਇਹ ਰੋਡ ਜਾਂਦਾ ਹੈ। ਸ਼ੇਰ ਸ਼ਾਹ ਸੂਰੀ ਮੁੱਖ ਮਾਰਗ ਹੈ ਜਿਹੜਾ, ਉਹਦੇ ਨਾਲ ਨਾਲ ਇਹ ਰੋਡ ਜਾਂਦਾ। ਤੇ ਇਹ ਦੇਖੋ, ਜਿਹੜੇ ਕਾਰਾਂ ਦੇ ਵਿੱਚ ਤਾਂ ਹਜੇ ਥੋੜ੍ਹੀ ਜਿਹੀ ਆਸਾਨੀ ਨਾਲ ਲੰਘ ਜਾਂਦੇ ਨੇ ਲੋਕ, ਮੋਟਰਸਾਈਕਲ ਜਾਂ ਸਕੂਟੀ ਦੇ ਉੱਪਰ ਕਿੰਨੀ ਪ੍ਰੋਬਲਮ ਹੈ ਜਿਹੜੀ, ਉਹਨੂੰ ਫੇਸ ਕਰਨ ਤੋਂ ਬਾਅਦ ਲੋਕ ਇੱਥੋਂ ਲੰਘਦੇ ਨੇ। ਫਿਰ ਇੱਕ ਹੋਰ ਵੀ ਇਹਦੇ ਵਿੱਚ ਦਿੱਕਤ ਆਉਂਦੀ ਹੈ, ਇਹ ਪਾਣੀ ਦੇ ਵਿੱਚ ਕਈ ਥਾਵਾਂ ਤੇ ਡੂੰਘੇ ਟੋਏ ਵੀ ਨੇ, ਜਿਹਦੇ ਨਾਲ ਕਿ ਕਈ ਮੋਟਰਸਾਈਕਲ, ਸਕੂਟਰ ਚਾਲਕ ਤਾਂ ਵਿਚਾਰੇ ਗਿਰ ਵੀ ਜਾਂਦੇ ਨੇ। ਇਹ ਦੇਖੋ, ਉਹ ਲੇਡੀਜ਼ ਆ ਰਹੀਆਂ ਸਾਹਮਣੇ, ਲੇਡੀਜ਼ ਵੀ ਵਿਚਾਰੀਆਂ ਕਿੰਨੀ ਪਰੇਸ਼ਾਨੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ।
ਸੋ ਇਹ ਦੇਖੋ ਅੱਜ ਦਾ ਵਿਕਾਸ। ਤੇ ਮੈਂ ਤਾਂ ਇਹ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਲੀਡਰਾਂ ਨੂੰ, ਜਿਹੜੇ ਲੀਡਰ ਅੱਜ ਡਿਵੈਲਪਮੈਂਟ ਦੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ। ਉਹ ਕਿਸੇ ਵੀ ਪਾਰਟੀ ਦੇ ਨੇ, ਚਾਹੇ ਆਪਾਂ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦੇ, ਆਪਾਂ ਇਕੱਲੀ ਆਮ ਆਦਮੀ ਪਾਰਟੀ ਦੀ ਨਹੀਂ ਗੱਲ ਕਰਦੇ, ਆਪਾਂ ਨਾਲ ਜਿਹੜੀ ਪਹਿਲਾਂ ਸਰਕਾਰ ਰਹਿ ਕੇ ਗਈ ਆ, ਕਾਂਗਰਸ ਦੀ ਸਰਕਾਰ, ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਨੇ ਵੀ 10 ਸਾਲ ਲਾਏ ਨੇ, ਅਸੀਂ ਉਹਨਾਂ ਨੂੰ ਵੀ ਵਿੱਚੇ ਹੀ ਇੱਕ ਇਹ ਜਾਣੀ ਜਿਹੜੀ ਇਹਦੇ ਬਾਰੇ ਆਪਾਂ ਕਹਿਣਾ ਚਾਹੁੰਦੇ ਹਾਂ ਵੀ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਕਹਿੰਦੇ ਨੇ ਵੀ ਅਸੀਂ ਅੱਜ ਬਦਲਾਅ ਲਿਆ। ਤਾਂ ਦੱਸੋ, ਆ ਜਿਹੜੇ ਹੁਣ ਦੁਕਾਨਾਂ ਵਾਲੇ ਨੇ, ਇਹਨਾਂ ਦਾ ਕੀ ਅੱਜ ਸਾਰੀ ਦਿਹਾੜੀ ਕੀ ਇਹਨਾਂ ਦਾ ਕਾਰੋਬਾਰ ਹੋਇਆ ਹੋਊਗਾ? ਕੋਈ ਤੁਸੀਂ ਕਹਿ ਸਕਦੇ ਹੋ ਵੀ ਕੋਈ ਦੁਕਾਨ ਤੇ ਇਹਨਾਂ ਦੇ ਕੋਈ ਗਾਹਕ ਇੱਥੋਂ? ਅਸੀਂ ਹੁਣ ਇੱਥੋਂ ਗੱਡੀ 'ਚੋਂ ਉਤਰੇ ਹਾਂ, ਅਸੀਂ ਬੜੇ ਮੁਸ਼ਕਲ ਦੇ ਨਾਲ ਅਸੀਂ ਗੱਡੀ ਸਾਈਡ ਤੇ ਕਰਕੇ, ਪਤਾ ਨਹੀਂ ਵੀ ਕਿਵੇਂ ਅਸੀਂ ਉਤਰ ਕੇ ਸਾਈਡ ਤੇ ਆਏ ਹਾਂ। ਤੇ ਗਾਹਕ ਇੱਥੇ ਕੋਈ ਤੁਹਾਨੂੰ ਲੱਗਦਾ ਵੀ ਕੋਈ ਗਾਹਕ ਇੱਥੇ ਆਇਆ ਹੋਊਗਾ? ਤੇ ਇਹ ਸਾਡੇ ਸਮਾਜ ਦਾ ਅੱਜ ਹਾਲ ਹੋ ਚੁੱਕਾ ਹੈ। ਇਹ ਬੁਨਿਆਦੀ ਸਹੂਲਤਾਂ ਨੇ, ਕੋਈ ਆਪਾਂ ਇਹ ਨਹੀਂ ਹੈ ਵੀ ਕੋਈ ਸਮਾਜ ਦੀ ਕੋਈ ਆਪਾਂ ਐਕਸਟਰਾ ਸਹੂਲਤ ਦੀ ਗੱਲ ਕਰਦੇ ਹਾਂ ਵੀ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਉਹ ਸਭ ਮਿਲ ਰਹੀਆਂ ਨੇ। ਤੇ ਇੱਧਰ ਨੂੰ ਹੁਣ ਲੋਕਾਂ ਨੇ ਜਾਣੀ ਲੰਘਣਾ ਹੀ ਅੱਜ ਬਹੁਤ ਜ਼ਿਆਦਾ ਘਟਾ ਤਾ ਵੀ ਇੱਧਰ ਲੰਘ ਨਹੀਂ ਰਹੇ ਲੋਕ, ਕਿਉਂਕਿ ਇੱਥੇ ਪਾਣੀ ਜਿਹੜਾ ਇਹ ਸਾਰਾ ਦਿਨ ਇੱਥੇ ਐਵੇਂ ਹੀ ਰਹਿਣਾ ਹੈ। ਤੇ ਇਹ ਯਾਨੀ ਇਹ ਇੱਕ ਦਿਨ ਦੀ ਗੱਲ ਨਹੀਂ, ਇਹ 2-3 ਦਿਨ ਇਸੇ ਤਰ੍ਹਾਂ ਹੀ ਇਹ ਚਿੱਕੜ ਜਿਹਾ ਇੱਥੇ ਬਣਦਾ ਰਹਿਣਾ ਯਾਨੀ ਪਾਣੀ ਦਾ ਸਾਰਾ ਦਿਨ। ਤੇ ਇਹ ਦੇਖੋ, ਕਿਤੇ ਵੀ ਪੈਰ ਧਰਨ ਵਾਸਤੇ ਜਗ੍ਹਾ ਆਪਾਂ ਨੂੰ ਨਜ਼ਰ ਨਹੀਂ ਆ ਰਹੀ। ਹੁਣ ਉਹ ਦੇਖੋ ਵਿਚਾਰੇ ਬਜ਼ੁਰਗ ਔਰਤ ਨੇ ਜਿਹੜੇ ਲੇਡੀਜ਼, ਉਹ ਵਿਚਾਰੇ ਉਹ ਦੇਖੋ ਪਾਣੀ ਦੇ ਵਿੱਚੋਂ, ਗੰਦੇ ਦੇ ਵਿੱਚੋਂ ਲੰਘ ਕੇ ਆ ਰਹੇ ਨੇ। ਤੇ ਕਿੰਨੀ ਜ਼ਿਆਦਾ ਸਮੱਸਿਆ ਹੈ। ਸੋ ਸਾਡੇ ਅੱਜ ਦਾ ਪੰਜਾਬ ਦਾ ਜਿਹੜਾ ਡਿਵੈਲਪਮੈਂਟ ਹੈ, ਇਹ ਸਾਰੇ ਕਿਤੇ ਇਹੀ ਹਾਲ ਹੈ। ਇਹ ਮੇਨ ਸ਼ਹਿਰ ਆਪਾਂ ਮੰਨਿਆ ਜਾਂਦਾ ਪੰਜਾਬ ਦਾ, ਇੱਕ ਬਹੁਤ ਵਧੀਆ ਸ਼ਹਿਰ ਹੈ ਦੋਰਾਹਾ ਸ਼ਹਿਰ। ਤੇ ਜੇ ਇੱਕ ਵਧੀਆ ਸ਼ਹਿਰ ਦਾ ਇਹ ਹਾਲ ਹੈ ਤਾਂ ਤੁਸੀਂ ਸੋਚ ਕੇ ਦੇਖੋ ਵੀ ਜਿਹੜੇ ਪਿੰਡ ਨੇ ਉਹਨਾਂ ਦਾ ਕੀ ਹਾਲ ਹੋਊਗਾ।
ਇਹ ਦੇਖੋ, ਸਾਡੇ ਇੱਕ ਭੈਣ ਜੀ ਜਿਹੜੇ ਪਾਣੀ ਦੇ ਵਿੱਚੋਂ ਲੰਘਣ ਲਈ ਕਿੰਨੀ ਪ੍ਰੋਬਲਮ ਨਾਲ ਲੰਘ ਰਹੇ ਨੇ। ਇੱਕ ਆਹ ਦੇਖੋ ਬਾਈ ਜੀ ਆ ਰਹੇ ਨੇ, ਕਿੰਨੀ ਮੁਸ਼ਕਲ ਨਾਲ ਲੰਘਣਾ ਪੈ ਰਿਹਾ ਇਹਨਾਂ ਨੂੰ। ਸੋ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ, ਤੁਸੀਂ ਕੀ ਵਿਚਾਰ ਰੱਖਦੇ ਹੋ ਇਹ ਡਿਵੈਲਪਮੈਂਟ ਦਾ ਜਿਹੜਾ ਇਹ ਹਾਲ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਸੋ ਆਜੋ ਆਪਾਂ ਤੁਹਾਨੂੰ ਜਿਹੜੇ ਦੁਕਾਨਦਾਰ ਨੇ, ਦੁਕਾਨਦਾਰ ਜੀ ਨਾਲ ਵੀ ਗੱਲ ਕਰਾਉਂਦੇ ਆ। ਹਾਂਜੀ, ਹਾਂਜੀ ਸੇਠ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜਨਾਬ।
ਸੇਠ ਜੀ, ਆਹ ਤੁਹਾਡੀ ਦੁਕਾਨ ਦੇ ਮੂਹਰੇ ਜਿਹੜਾ ਇੰਨਾ ਪਾਣੀ ਖੜ੍ਹਾ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ? ਤੁਸੀਂ ਲਾਈਵ ਹੋ ਜੀ ਇਸ ਵਕਤ।
ਇਹ ਜਨਾਬ ਬਦਲਾਅ ਆ ਇਹ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ ਸਾਡੇ ਪੰਜਾਬ 'ਚ, ਸਾਡੇ ਖਾਸ ਕਰਕੇ ਸ਼ਹਿਰ 'ਚ, ਹਲਕੇ 'ਚ ਹੋਇਆ ਬਦਲਾਅ। ਅਸੀਂ ਇੱਕ ਵਾਰ ਨਹੀਂ, ਕਈ ਵਾਰ ਲੋਕਾਂ ਨੂੰ ਬੇਨਤੀ ਕਰ ਚੁੱਕੇ ਹਾਂ ਵੀ ਉਰੇ ਥੋੜ੍ਹਾ ਜਿਹਾ ਮੀਂਹ ਪੈਂਦਾ, ਸਾਡੀ ਦੁਕਾਨਾਂ 'ਚ ਪਾਣੀ ਵੜਦਾ, ਅੱਗੇ ਪਾਣੀ ਖੜ੍ਹਦਾ। ਸਾਡਾ ਇੱਕ ਵਾਰ ਮੀਂਹ ਪੈ ਗਿਆ, ਸਾਡਾ ਹਫ਼ਤਾ ਕੰਮ ਲੋਟ ਨਹੀਂ ਆਉਂਦਾ। ਅਸੀਂ ਇਹਨਾਂ ਨੂੰ ਦਰਖਾਸਤਾਂ ਵੀ ਦੇ ਕੇ ਦੇਖ ਲਈਆਂ, ਇਹਨਾਂ ਨੂੰ ਮਿੱਠ ਪਿਆਰ ਨਾਲ ਵੀ ਕਹਿ ਕੇ ਦੇਖ ਲਿਆ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਜਦੋਂ ਇਹਨਾਂ ਨੂੰ ਕਹਿੰਦੇ ਆ, ਇੱਕੋ ਗੱਲ ਕਹਿੰਦੇ ਨੇ, ਤੁਹਾਡਾ ਟੈਂਡਰ ਪਿਆ ਹੈ ਜੀ, ਬਸ ਨਾਲਾ ਥੋੜ੍ਹਾ ਚਾਲੂ ਕਰ ਦਾਂਗੇ। ਇਹ ਡਰੇਨ ਦਾ ਨਾਲਾ ਸਾਡੇ ਦੁਕਾਨਾਂ ਦੇ ਨਾਲ ਨਾਲ ਬਣਿਆ ਹੋਇਆ, ਉਹ ਨਾਲਾ ਪਿਆ ਬੰਦ। ਅੱਗੇ ਦਾ ਠੇਕਾ ਦਿੰਦੇ ਸੀ ਇਹ, ਉਹ ਸਾਫ਼ ਹੁੰਦਾ ਸੀ। ਹੁਣ ਕਈ ਸਾਲ ਹੋ ਗਏ, ਇਹ ਠੇਕਾ ਪਤਾ ਨਹੀਂ ਦਿੱਤਾ ਨਹੀਂ, ਪਤਾ ਨਹੀਂ ਕੀ ਚੱਕਰ ਆ, ਇਹ ਸਾਨੂੰ ਨਹੀਂ ਪਤਾ। ਸਾਡਾ ਤਾਂ ਇਹ ਮਤਲਬ ਇੰਨਾ ਹੀ ਆ ਵੀ ਜਿਹੜਾ ਮੀਂਹ ਦਾ ਪਾਣੀ ਆ, ਇਹ ਡਰੇਨ 'ਚ ਪੈਣਾ ਚਾਹੀਦਾ। ਇਹ ਗੰਦਾ ਪਾਣੀ ਨਹੀਂ ਹੈਗਾ, ਇਹ ਮੀਂਹ ਦਾ ਪਾਣੀ ਆ। ਜਿਵੇਂ ਬਾਕੀ ਮੀਂਹ ਦਾ ਪਾਣੀ, ਡਰੇਨ ਬਣੀ ਕਾਹਦੇ ਵਾਸਤੇ ਬਣੀ ਆ? ਮੀਂਹ ਦੇ ਪਾਣੀ ਵਾਸਤੇ। ਉਹ 'ਚ ਗੰਦਾ ਪਾਣੀ ਪਾਇਆ ਹੋਇਆ, ਮੀਂਹ ਦਾ ਪਾਣੀ ਤਾਂ ਪੈਂਦਾ ਹੀ ਨਹੀਂ। ਭਾਵ ਕਿ ਇਹ ਜਿਹੜਾ ਉਹ ਜੋ ਡਰੇਨ ਆ ਸਾਡੇ ਅੱਗੇ ਜਾ ਕੇ ਦੁਕਾਨਾਂ ਤੋਂ, ਇਹ ਮੀਂਹ ਦੇ ਪਾਣੀ ਦਾ ਪ੍ਰਬੰਧ ਉਹ 'ਚ ਪੈਣ ਦਾ ਕੀਤਾ ਜਾਵੇ, ਤਾਂ ਜੋ ਅਸੀਂ ਕਈ ਸਾਲਾਂ ਤੋਂ ਦੁਹਾਈਆਂ ਦੇ ਰਹੇ ਹਾਂ। ਇੱਕ ਸਰਕਾਰ ਬਦਲ ਗਈ, ਦੋ ਸਰਕਾਰਾਂ ਬਦਲ ਗਈਆਂ, ਪਰ ਸਾਡਾ ਜੋ ਨਿਜ਼ਾਮ ਆ, ਉਹ ਉੱਥੇ ਦਾ ਉੱਥੇ ਆ। ਕਿਰਪਾ ਕਰਕੇ ਅਸੀਂ ਜੋ ਮੌਜੂਦਾ ਇਸ ਇਲਾਕੇ ਦੀ ਲੀਡਰਸ਼ਿਪ ਆ, ਅਸੀਂ ਬੇਨਤੀ ਕਰਦੇ ਹਾਂ ਦੁਕਾਨਦਾਰ ਭਰਾ ਵੀ ਸਾਡੇ ਇਸ ਪਾਣੀ ਦੇ ਜੋ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਰੁਕ ਜਾਂਦਾ ਹੈ।
ਕਾਮਰੇਡ ਸਾਹਿਬ, ਅੱਜ ਲੱਗਦਾ ਚਾਹ ਨਹੀਂ ਤੁਸੀਂ ਸਮੇਂ ਸਿਰ ਪੀਤੀ, ਠੰਡਾ ਜਿਹਾ ਜ਼ਿਆਦਾ ਹੀ ਬੋਲ ਰਹੇ ਹੋ ਜੀ ਕੁਛ।
ਉਹ ਠੰਡਾ ਤੱਤਾ ਹੋਏ ਕੀ ਕਰਾਂਗੇ? ਨਾ ਸਾਡੀ ਠੰਡੇ ਹੋਏ ਗੱਲ ਸੁਣਦੇ, ਨਾ ਤੱਤੇ ਹੋਏ ਸੁਣਦੇ।
ਨਹੀਂ, ਤੁਸੀਂ ਤਾਂ ਮਜ਼ਾਕ 'ਚ ਗੱਲ ਲੈ ਰਹੇ ਹੋ, ਤੁਸੀਂ ਤਾਂ ਐਂ ਲੱਗਦਾ ਜਿਵੇਂ ਮਜ਼ਾਕ 'ਚ ਗੱਲ ਕਰ ਰਹੇ ਹੋ ਜੀ। ਆਪਾਂ ਸੀਰੀਅਸ ਮੈਟਰ ਤੇ ਗੱਲ ਕਰ ਰਹੇ ਹਾਂ ਜੀ।
ਸੀਰੀਅਸ ਮੈਟਰ ਆ ਜੀ, ਅਸੀਂ ਲਿਖ ਕੇ ਦੇ ਚੁੱਕੇ ਹਾਂ, ਬੇਨਤੀਆਂ ਕਰ ਚੁੱਕੇ ਹਾਂ। ਇੱਕੋ ਗੱਲ ਕਹੀ ਜਾਂਦੇ ਨੇ, ਸਾਡਾ ਜੀ ਟੈਂਡਰ ਪਿਆ ਹੋਇਆ।
ਹਾਂਜੀ।
ਸਾਡਾ ਟੈਂਡਰ ਪਿਆ ਹੋਇਆ, ਹੁਣ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਟੈਂਡਰ ਪਿਆ ਵੀ ਹੋਇਆ ਕਿ ਨਹੀਂ ਹੋਇਆ।
ਹਾਂਜੀ, ਹਾਂਜੀ।
ਇਹ ਤਾਂ ਪਾਉਣ ਵਾਲੇ ਨੂੰ ਪਤਾ ਜਾਂ ਜਿਹਨੇ ਟੈਂਡਰ ਲਿਆ ਉਹਨੂੰ ਪਤਾ।
ਇਹ ਕਿੰਨਾ ਕੁ ਮੀਂਹ ਪਿਆ ਜੀ ਅੱਜ, ਜਿਹੜਾ ਇੰਨਾ ਪਾਣੀ ਇੱਥੇ ਖੜ੍ਹ ਗਿਆ ਜੀ?
ਮੀਂਹ 10 ਮਿੰਟ ਨਹੀਂ ਪਿਆ ਜੀ, ਇੰਨਾ ਪਾਣੀ ਖੜ੍ਹ ਗਿਆ ਉਰੇ। ਪਾਣੀ ਦਾ ਨਿਕਾਸ ਨਹੀਂ ਹੈ ਉਰੇ ਕੋਈ। ਬੀਹੀਆਂ ਤਾਹਾਂ ਚੱਕੀ ਜਾਂਦੇ ਨੇ, ਬੀਹੀ ਤਾਹਾਂ ਚੱਕਣਾ ਵੀ ਪਾਣੀ ਨਿਕਲਣ ਦਾ ਹੱਲ ਆ ਕੋਈ? ਤੁਸੀਂ ਜੋ ਇਹਦਾ ਕੋਈ ਸ਼ਹਿਰ ਦਾ ਸਰਵਾ ਕਰੋ, ਦੇਖੋ ਵੀ ਇਹਦੀ ਢਲਾਣ ਕਿੱਧਰ ਨੂੰ ਆ ਪਾਣੀ ਦੀ, ਉੱਧਰ ਨੂੰ ਭੇਜੋ। ਇਹ ਤਾਂ ਉਲਟੀ ਗੰਗਾ ਪਹੋਏ ਨੂੰ ਪਾਣੀ ਜਾਂਦਾ ਹੁੰਦਾ ਲਹਿੰਦੇ ਕੰਨੀ ਨੂੰ, ਉਰੇ ਪਾਣੀ ਚੜ੍ਹਦੇ ਕੰਨੀ ਨੂੰ ਜਾਂਦਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ? ਤੁਸੀਂ ਪੱਤਰਕਾਰੀ ਦੇ ਖੇਤਰ ਦੇ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਹੋਏ ਹੋ, ਪੱਤਰਕਾਰੀ ਰਾਹੀਂ ਵੀ ਤੁਸੀਂ ਸੇਵਾਵਾਂ ਸਮਾਜ ਦੇ ਵਿੱਚ ਕਰਦੇ ਹੋ। ਤੁਸੀਂ ਨਹੀਂ ਕਦੇ ਮੁੱਦਾ ਚੱਕਿਆ ਜੀ ਇਹ ਵਾਲਾ? ਤੁਹਾਡੀ ਤਾਂ ਸਗੋਂ ਦੁਕਾਨ ਦੇ ਵੀ ਅੱਗੇ ਹੈ ਜੀ।
ਉਹ ਚੱਕਿਆ ਜੀ, ਅਸੀਂ ਚੱਕਿਆ। ਜਦੋਂ ਅਸੀਂ ਕਹਿੰਦੇ ਸਾਡੇ ਜੀ, ਸਾਡੇ ਅੰਡਰ ਆਉਂਦਾ ਨਹੀਂ, ਜਿਹੜਾ ਨੈਸ਼ਨਲ ਹਾਈਵੇ ਇਲਾਕਾ। ਜੇ ਕਿ ਉਹ ਪਰੇ ਜਾ ਕੇ ਕਿਸੇ ਨੇ ਬਣਾਉਣਾ ਹੋਵੇ, ਕੋਈ ਹੋਰ ਕੰਮ ਕਰਨਾ ਹੋਵੇ, ਫੇਰ ਇਹਨਾਂ ਦੇ ਅੰਡਰ ਆ ਜਾਂਦਾ।
ਇੱਕ ਤੁਸੀਂ ਟੋਏ ਦਿਖਾ ਰਹੇ ਸੀ ਜੀ, ਟੋਏ ਦਿਖਾਇਓ ਮਾੜਾ, ਕਿੱਥੇ ਕਹਿੰਦੇ ਹੋ ਤੁਸੀਂ ਟੋਏ ਨੇ ਜੀ? ਆਜੋ ਆਪਾਂ ਕਾਮਰੇਡ ਸਾਹਿਬ ਤੋਂ ਪੁੱਛਦੇ ਹਾਂ ਵੀ ਇੱਥੇ ਡੂੰਘੇ ਟੋਏ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਰਾਹਗੀਰ ਨੇ ਵਿਚਾਰੇ ਗਿਰ ਵੀ ਜਾਂਦੇ ਨੇ। ਕਿੱਥੇ ਨੇ ਜੀ, ਕਿਹੜੀ ਜਗ੍ਹਾ ਤੇ ਨੇ ਜੀ ਟੋਏ?
ਉਹ ਟੋਏ ਜੀ, ਉਹ ਬੋਰਡ ਕੋਲੇ ਆ ਜੀ। ਉਹ ਸੜਕ ਟੁੱਟੀ ਹੋਈ ਆ।
ਅੱਛਾ ਜੀ। ਅੱਛਾ ਜੀ।
ਉਹ ਸੜਕ ਟੁੱਟੀ ਆ, ਜੇ ਕੋਈ ਆਉਂਦਾ ਉੱਥੇ ਗਿਰ ਵੀ ਪੈਂਦੇ ਆ ਕਈ ਬੰਦੇ।
ਅੱਛਾ, ਗਿਰਦੇ ਵੀ ਨੇ ਲੋਕ, ਹੈਂ ਜੀ, ਰਾਹਗੀਰ?
ਹਾਂਜੀ।
ਅੱਛਾ ਜੀ। ਨਹੀਂ ਤੇ ਫਿਰ ਜਦੋਂ ਗਿਰ ਜਾਂਦੇ ਨੇ, ਉਹਨਾਂ ਦਾ ਕੱਪੜੇ ਵਗੈਰਾ ਖਰਾਬ ਹੋ ਜਾਂਦੇ ਹੋਣਗੇ ਸਾਰੇ ਜੀ।
ਕੱਪੜੇ ਖਰਾਬ ਹੀ ਹੋਣਗੇ ਜਾਂ ਗਿਰੂਗਾ ਜੀ।
ਉਹ ਆਟੋ ਗਿਰ ਗਈ ਵਿੱਚ ਪਾਣੀ ਦੇ, ਹੈ ਨਾ ਜੀ?
ਤੁਹਾਡੇ ਸਾਹਮਣੇ ਹੋਣੀ।
ਹਾਂਜੀ, ਹਾਂਜੀ। ਪਰ ਉਹ ਤਾਂ ਦਰਖਤ ਤੋਂ ਆਪਣੀ ਗਲਤੀ ਕਰਕੇ ਡਿੱਗ ਰਹੀ ਲੱਗਦੀ ਹੈ ਨਾ।
ਪਤਾ ਨਹੀਂ ਜੀ, ਖਬਰ ਉਹ ਵੀ ਇਹਨਾਂ ਦੀ ਗਲਤੀ ਹੋਵੇ।
ਹਾਂਜੀ, ਹਾਂਜੀ। ਇਹ ਵੀ ਆਪਾਂ ਪ੍ਰਸ਼ਾਸਨ ਦੇ ਸਿਰ ਤੇ ਹੀ ਯਾਨੀ ਮੜ੍ਹਨਾ ਚਾਹੁੰਦੇ ਆ ਵੀ ਇਹਨੂੰ ਵੀ ਪ੍ਰਸ਼ਾਸਨ ਨੇ ਸਿੱਟਿਆ।
ਸਿਰ ਤੇ ਨਹੀਂ ਮੜ੍ਹਨਾ ਚਾਹੁੰਦੇ। ਨਾ, ਨਾ।
ਹਾਂਜੀ। ਅੱਛਾ, ਹੋਰ ਕੀ ਕਹਿਣਾ ਚਾਹੁੰਦੇ ਹੋ? ਆਪਾਂ ਹਾਸੇ 'ਚ ਗੱਲ ਲੈ ਗਏ ਸੀ, ਆਪਾਂ ਲਿਜਾਣੀ ਨਹੀਂ ਚਾਹੀਦੀ।
ਮਹਾਰਾਜ ਜਨਾਬ ਇਹੀ ਕਹਿੰਦੇ ਆ ਵੀ ਸਾਡੇ ਇਹ ਮਸਲਾ ਹੱਲ ਕਰੇ ਜੀ।
ਅੱਛਾ ਜੀ।
ਚਾਹੇ ਕੋਈ ਕਰ ਦੇਵੇ।
ਅੱਛਾ ਜੀ।
ਸਾਡੇ ਲਈ ਤਾਂ ਉਹੀ ਹੀਰੋ ਆ ਜਿਹੜਾ ਸਾਡਾ ਮਸਲਾ ਹੱਲ ਕਰੇ।
ਆਪਾਂ ਗੱਲ ਕਰ ਰਹੇ ਸੀ, ਤੁਸੀਂ ਵੀ ਖਬਰਾਂ ਲਾਈਆਂ ਹੋਣਗੀਆਂ ਜੀ ਕਦੇ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਕੋਈ ਅਸਰ ਨਹੀਂ ਹੁੰਦਾ ਜੀ ਇੱਥੇ? ਕੋਈ ਵੀ ਪ੍ਰਸ਼ਾਸਨ ਤੇ ਅਸਰ ਨਹੀਂ
ਹੁੰਦਾ? ਨਹੀਂ ਜੀ, ਆਉਂਦੇ ਨੇ, ਬਸ ਰੌਲਾ ਪਾਇਆ ਪਿਆ, ਸਵੱਛ ਭਾਰਤ, ਸਵੱਛ ਭਾਰਤ।
ਹਾਂ ਸੱਚ, ਸਵੱਛ ਭਾਰਤ ਦੀਆਂ ਉੱਦਾਂ ਤਾਂ ਬੜੀਆਂ ਵੱਡੀਆਂ ਵੱਡੀਆਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ। ਜੇ ਕੋਈ ਆਮ ਵਿਅਕਤੀ ਆ, ਉਹ ਮਾੜੀ ਜਿਹੀ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਕਿਤੇ, ਉਹਦੇ ਤੇ ਸਖਤ ਜੁਰਮਾਨਾ ਲਾਇਆ ਜਾਂਦਾ, ਉਹਨੂੰ ਸਖਤ ਸਜ਼ਾ ਦਿੱਤੀ ਜਾਂਦੀ ਹੈ। ਈਵਨ ਉਹ 'ਤੇ ਪਰਚਾ ਤੱਕ ਦਰਜ ਕਰਨ ਦੀ ਧਮਕੀ, ਧਮਕੀ ਕਹਿੰਦਾ ਸੌਰੀ, ਉਹ ਗੱਲ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ ਵੀ ਤੇਰੇ ਤੇ ਅਸੀਂ ਕਾਰਵਾਈ, ਕਾਨੂੰਨੀ ਤੌਰ ਤੇ ਵੀ ਕਾਰਵਾਈ ਕਰਾਂਗੇ। ਹੁਣ ਕਿਉਂ ਨਹੀਂ ਕਿਸੇ ਤੇ ਕਾਰਵਾਈ ਹੁੰਦੀ ਜੀ, ਜਿਹੜਾ ਇੰਨਾ ਪਾਣੀ ਹੈ ਖੜ੍ਹਾ, ਬਦਬੂ ਆਊਗੀ ਇਹਦੇ ਚੋਂ?
ਤਾਂ ਜਨਾਬ ਇਹ ਕਹਿੰਦੇ ਆ ਵੀ ਅਗਰ ਸਵੱਛ ਭਾਰਤ ਆਹ ਵਾ, ਜਿਹੜਾ ਗੰਦਾ ਭਾਰਤ, ਉਹਦੀ ਤਸਵੀਰ ਕੀ ਹੋਊਗੀ? ਉਹ ਸਾਡੇ
ਹਾਂ, ਬਿਲਕੁਲ ਜੀ, ਬਿਲਕੁਲ। ਬੜਾ ਵੱਡਾ ਤੁਸੀਂ ਇੱਕ ਸਵਾਲ ਖੜ੍ਹਾ ਕੀਤਾ ਇਹ ਵੀ ਜੇ ਸਵੱਛ ਭਾਰਤ ਇਹਨੂੰ ਕਹਿੰਦੇ ਨੇ, ਤਾਂ ਜੇ ਫਿਰ ਜੇ ਆਪਾਂ ਕਹੀਏ ਵੀ ਇਹ ਸਵੱਛ ਹੈ, ਤਾਂ ਫਿਰ ਦੂਜਾ ਕਿਵੇਂ ਦਾ ਹੋਊਗਾ?
ਹਾਂ, ਉਲਟਾ ਪਾਸਾ ਇਹਦਾ ਕਿਹੋ ਜਿਹਾ?
ਉਲਟਾ ਪਾਸਾ ਕਿੱਦਾਂ ਦਾ ਹੋਊਗਾ ਜੀ? ਆਪਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਡਰਾਉਣਾ ਹੋਊ।
ਫਿਰ ਉਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਜੀ, ਜਿਹੜੇ ਸਵੱਛ ਭਾਰਤ ਦੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ ਜੀ? ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਬੜੀਆਂ ਵੱਡੀਆਂ ਵੱਡੀਆਂ ਦਲੀਲਾਂ ਦਿੰਦੇ ਨੇ ਜੀ, ਉਹ ਭਾਸ਼ਣ ਹੀ ਬਹੁਤ ਦਿੰਦੇ ਨੇ ਜੀ। ਮੈਂ ਤਾਂ ਕਹਿੰਦੇ ਸਵੱਛ ਭਾਰਤ ਬਣਾਤਾ ਜੀ, ਆਹ ਸਵੱਛ ਭਾਰਤ ਹੈ ਜੀ?
ਉਹ ਪਤਾ ਨਹੀਂ ਕੀ ਹੈ, ਇਹਨਾਂ ਨੂੰ ਪੁੱਛੋ ਬੁਲਾ ਕੇ ਵੀ ਕਿਹੜਾ ਭਾਰਤ ਹੈ।
ਨਹੀਂ, ਤੁਸੀਂ ਵੀ ਬੀਜੇਪੀ ਵਾਲਿਆਂ ਨੂੰ ਪੁੱਛਿਆ ਕਰੋ ਨਾ, ਅੱਜ ਤੁਹਾਨੂੰ ਫੋਨ ਕਰਨਾ ਚਾਹੀਦਾ ਬੀਜੇਪੀ ਵਾਲਿਆਂ ਨੂੰ।
ਦੇਖੋ ਜੀ, ਬੀਜੇਪੀ ਦਾ ਉਰੇ ਐਮਐਲਏ ਨਹੀਂ ਹੈਗਾ, ਉਹ ਕੰਮ ਸਾਡੇ ਦਾ ਇਸਦਾ ਸਭ ਤੋਂ ਬਾਹਰ ਆ।
ਹਾਂ, ਇਹ ਵੀ ਗੱਲ ਹੈ ਜੀ, ਬੀਜੇਪੀ ਦਾ ਇੱਥੇ ਐਮਐਲਏ ਨਹੀਂ ਹੈ।
ਇਹਨਾਂ ਦਾ ਇੱਕੋ ਹੀ ਕੰਮ ਆ ਵੀ ਬੂਟੇ ਲਾਉਂਦੇ ਨੇ, ਬੂਟੇ ਬੀਜ ਕੇ ਚਲੇ ਜਾਂਦੇ ਨੇ।
ਹਾਂਜੀ।
ਪਾਣੀ ਕੋਈ ਪਾਉਂਦਾ ਨਹੀਂ, ਸੁੱਕ ਜਾਂਦੇ ਨੇ। ਫਿਰ ਕਹਿੰਦੇ ਅਸੀਂ ਇੰਨੇ ਲੱਖ ਬੂਟੇ ਲਾਤੇ।
ਅੱਛਾ ਜੀ। ਤੁਹਾਡੇ ਕੋਲ ਕਾਮਰੇਡ ਸਾਹਿਬ ਇੱਥੇ ਫਿਰ ਗਾਹਕ ਕਿਵੇਂ ਆਉਂਦੇ ਨੇ ਜੀ, ਕਸਟਮਰ?
ਆਹ ਦੇਖੋ, ਆਹ ਗੱਡੀ ਆਉਂਦੀ ਆ, ਦੇਖੋ ਕਿਵੇਂ ਆਉਂਦੀ ਹੈ।
ਦੇਖੋ ਕਿੰਨਾ ਪਾਣੀ ਜਿਹੜਾ ਹੈ, ਹਜੇ ਮੀਂਹ ਪਏ ਨੂੰ ਘੱਟੋ ਘੱਟ ਵੀ
2 ਘੰਟੇ ਹੋ ਗਏ।
2 ਘੰਟੇ ਹੋ ਚੁੱਕੇ ਨੇ ਮੀਂਹ ਪਏ ਨੂੰ। ਕਿੰਨਾ ਸਮਾਂ ਹੋ ਗਿਆ ਜੀ?
2 ਘੰਟੇ ਤੋਂ ਉੱਪਰ ਹੋ ਗਏ ਮੀਂਹ ਪਏ ਨੂੰ ਜੀ।
ਅੱਛਾ ਜੀ।
ਪਾਣੀ ਹਲੇ ਖੜਾ, ਹਲੇ 2-3 ਦਿਨ ਖੜਨਾ ਉਰੇ।
ਅੱਛਾ, 2-3 ਦਿਨ ਖੜੂਗਾ ਇਹ?
ਹਾਂ, ਜਾਂ ਨੂੰ ਸੁੱਕਣਾ ਜਾਂ ਨੂੰ ਫੇਰ ਵੀ ਆ ਜਾਣਾ।
ਅੱਛਾ ਜੀ। ਫਿਰ ਹੁਣ ਅੱਜ ਜਿਵੇਂ ਪਾਣੀ ਖੜਾ ਜੀ ਇੰਨਾ ਜ਼ਿਆਦਾ, ਤੇ ਤੁਸੀਂ ਫਿਰ ਕੋਈ ਕੰਪਲੇਂਟ ਨਹੀਂ ਕੀਤੀ ਜੀ ਇਹਦੇ ਬਾਰੇ ਚ?
ਕੰਪਲੇਂਟ ਹੁਣ ਜਾਊਗੀ ਆ, ਤੁਸੀਂ ਕਰਤਾ ਰਹੇ ਹੋ, ਕੰਪਲੇਂਟ ਹੀ ਆ ਇਹ।
ਨਹੀਂ, ਇਹ ਤਾਂ ਦੇਖੋ ਲਿਖਤੀ ਰੂਪ ਚ ਕਰਨੀ ਚਾਹੀਦੀ ਹੈ ਨਾ ਕੰਪਲੇਂਟ ਆਪਾਂ ਨੂੰ।
ਇਹ ਲਿਖਤੀ ਨੂੰ ਬੜੇ ਕਈ ਵਾਰ ਕਰ ਚੁੱਕਿਆ ਪਹਿਲਾਂ ਵੀ ਅਸੀਂ।
ਅੱਛਾ ਜੀ। ਦੇਖੋ, ਮੈਂ ਤਾਂ ਹੈਰਾਨ ਆ ਵੀ ਤੁਸੀਂ ਇੱਥੇ ਕੰਮ ਕਿਵੇਂ ਕਰਦੇ ਹੋ ਜੀ। ਜਿਵੇਂ ਦੁਕਾਨਦਾਰ ਇੱਥੇ ਬਹੁਤ ਸਾਰੇ ਦੁਕਾਨਦਾਰ ਨੇ ਆ, ਤੁਹਾਡੇ ਕੋਲ ਡੈਂਟਲ ਹਸਪੀਟਲ ਹੈ, ਤੇ ਕਿੰਨਾ ਕਿੰਨਾ ਆਪਾਂ ਜਾਣੀ ਕਿਰਾਇਆ ਦਿੰਦੇ ਹੋਣਗੇ ਦੁਕਾਨਦਾਰ ਦੁਕਾਨਾਂ ਦਾ, ਹੋਰ 100 ਖਰਚੇ ਨੇ, ਤੇ ਉਹਨਾਂ ਦੇ ਕੋਲ ਤਾਂ ਫਿਰ ਗਾਹਕ ਇੱਥੇ ਕਿਵੇਂ ਆਊਗਾ? ਤੁਹਾਡੇ ਕੋਲ ਗਾਹਕ ਕਿਵੇਂ ਆਊਗਾ ਜੀ?
ਗਾਹਕ ਆਉਂਦਾ ਨਹੀਂ ਜੀ ਉਰੇ, ਜਾਂ ਸੁੱਕੂਗਾ ਫੇਰ ਆਊ ਮਾੜਾ ਮੋਟਾ।
ਇੱਥੇ ਤਾਂ ਤੁਹਾਡੇ ਕੋਲ ਗਾਹਕ ਆ ਹੀ ਨਹੀਂ ਸਕਦਾ, ਕਿਉਂਕਿ ਜਗ੍ਹਾ ਤਾਂ ਕਿਤੇ ਗਾਹਕ ਦੇ ਉਤਰਨ ਵਾਸਤੇ, ਰੋਕਣ ਵਾਸਤੇ ਹੈ ਨਹੀਂ ਜੀ।
ਨਹੀਂ ਜੀ ਨਹੀਂ ਹੈ।
ਹਾਲਾਂਕਿ ਬੱਸ ਸਟੈਂਡ ਬਿਲਕੁਲ ਨਾਲ ਹੈ ਇਹਦੇ।
ਇੱਥੇ ਲੋਕ ਵੀ ਜਿਹੜੇ ਆਉਂਦੇ ਨੇ ਬੱਸ ਸਟੈਂਡ ਤੋਂ ਉਤਰ ਕੇ ਆਉਂਦੇ ਨੇ, ਉਹ ਵੀ ਆਸੇ ਪਾਸੇ ਹੋ ਕੇ ਲੰਘਦੇ ਨੇ, ਕਿਉਂਕਿ ਸੜਕ ਸਾਫ਼ ਨਹੀਂ ਹੈਗੀ।
ਹਾਂਜੀ ਹਾਂਜੀ। ਤੇ ਬਈ ਇਹ ਤਾਂ ਵਾਕਈ ਲੋਕਾਂ ਵਾਸਤੇ ਇੱਕ ਬੜੀ ਵੱਡੀ ਇੱਕ ਮੁਸੀਬਤ ਹੈ। ਸ਼ਹਿਰ ਦਾ ਇੱਥੇ ਹੀ ਬੁਰਾ ਹਾਲ ਹੈ ਕਿ ਹੋਰ ਵੀ ਕਿਤੇ ਇਹੀ ਹਾਲ ਹੈ ਜੀ?
ਉਹ ਹੋਰ ਕਈ ਇਲਾਕੇ ਹੈਗੇ, ਉੱਥੇ ਵੀ ਇਹੀ ਹਾਲ ਆ।
ਅੱਛਾ ਜੀ।
ਉਹ ਢਾਈ ਵਾਲੀ ਸੜਕ ਹੈ ਇੱਕ ਜਿਹੜੀ ਚੱਕੀ ਲੱਗੀ ਆ ਪੰਮੇ ਦੀ, ਉੱਥੇ ਵੀ ਇਹੀ ਹਾਲ ਹੋਊਗਾ, ਜਾ ਕੇ ਦੇਖ ਲਿਓ।
ਅੱਛਾ ਜੀ।
ਸਾਡੇ ਤੋਂ ਬਿਨਾਂ ਪੁੱਛੇ ਦੇਖ ਆਇਓ ਜਾ ਕੇ, ਉੱਥੇ ਵੀ ਪਾਣੀ ਤੋਂ ਵੱਧ ਖੜਾ ਹੋਊਗਾ।
ਅੱਛਾ ਜੀ। ਅੱਛਾ ਜੀ। ਨਹੀਂ, ਜਿਹੜੇ ਫਿਰ ਲੋਕ ਵੱਡੀਆਂ ਵੱਡੀਆਂ ਦਲੀਲਾਂ ਦਿੰਦੇ ਨੇ ਡਿਵੈਲਪਮੈਂਟ ਦੀਆਂ, ਜਿਹੜੇ ਕਹਿੰਦੇ ਨੇ ਅਸੀਂ ਬਦਲਾਅ ਲਿਆ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਕਹਿਣਾ ਚਾਹੁੰਦੇ ਆ ਜੀ ਵੀ ਗੱਲਾਂ ਕਰਨਾ ਢਿੱਡ ਨਹੀਂ ਭਰਨਾ, ਗੱਲਾਂ ਕਰਨ ਵਾਲਾ ਕੋਈ ਘਰ ਨਹੀਂ ਪੂਰਾ ਹੋਣਾ।
ਹੁਣ ਉਹ ਦੇਖੋ ਮੁੰਡਾ ਸਾਹਮਣੇ ਆ ਰਿਹਾ, ਕਿਵੇਂ ਵਿਚਾਰੇ ਨੇ ਲੱਤਾਂ ਆਪਣੀਆਂ ਉਹਦੇ ਤੇ ਰੱਖੀਆਂ ਹੋਈਆਂ ਨੇ ਟੈਂਕੀ ਦੇ ਉੱਪਰ, ਤੇ ਕਿਵੇਂ ਵਿਚਾਰਾ ਕਿੰਨਾ ਔਖਾ ਹੋ ਕੇ ਆ ਰਿਹਾ। ਦੇਖੋ, ਟੈਂਕੀ ਦੇ ਉੱਤੇ ਲੱਤਾਂ ਰੱਖੀਆਂ ਹੋਈਆਂ ਉਹਨੇ। ਇਹ ਵਿਚਾਰਾ ਗਿਰ ਵੀ ਸਕਦਾ। ਬ੍ਰੇਕ ਪਤਾ ਨਹੀਂ ਕਿਵੇਂ, ਹੁਣ ਮੈਨੂੰ ਲੱਗਦਾ ਇੱਕ ਮੂਹਰਲੀ ਬ੍ਰੇਕ ਹੀ ਲਾਉਂਦਾ ਹੋਣਾ।
ਆਹ ਦੇਖੋ ਬਾਈ, ਪ੍ਰੋਬਲਮ, ਕਾਫੀ ਪ੍ਰੋਬਲਮ ਆ ਰਹੀ ਹੈ, ਹੈਂ? ਠੀਕ। ਪੱਪੂ ਪ੍ਰਧਾਨ ਜੀ ਨੂੰ ਪਾ ਦਿੰਦੇ ਆ ਜੀ। ਤੇ ਪੱਪੂ ਪ੍ਰਧਾਨ ਕੌਣ ਨੇ ਜੀ?
ਪੱਪੂ ਪ੍ਰਧਾਨ ਦਾ ਪ੍ਰਧਾਨ ਦੇ।
ਆਹ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਕਹਿੰਦਾ ਇਹ ਮੁੰਡਾ।
ਹਾਂ।
ਅੱਛਾ ਅੱਛਾ, ਦੇਖ ਲਓ ਲੋਕ ਵੀ ਕਿੰਨੇ ਪਰੇਸ਼ਾਨ ਨੇ। ਉਹ ਕਹਿ ਕੇ ਗਿਆ, ਕਹਿੰਦਾ ਪ੍ਰਧਾਨ ਜੀ ਨੂੰ ਪਾ ਦਿਓ ਇਹ ਵੀਡੀਓ। ਅੱਛਾ, ਆਪਣੇ ਇੱਥੇ ਗੁਰਦੀਪ ਸਿੰਘ ਜੀ ਖੜ੍ਹੇ ਸੀ ਜੀ, ਪ੍ਰਧਾਨ ਜੀ ਆਪਣੇ, ਆਪਾਂ ਉਹਨਾਂ ਦੇ ਵੀ ਵਿਚਾਰ ਲਈਏ। ਪ੍ਰਧਾਨ ਜੀ ਕੀ ਕਹਿੰਦੇ ਨੇ, ਮਾੜਾ ਦੇਖਿਓ ਤਾਂ ਕਿੱਥੇ ਨੇ। ਆਹ ਦੇਖੋ ਜੀ, ਆਹ ਵਿਕਾਸ ਹੈ ਜੀ, ਇਹ ਦੋਰਾਹੇ ਦਾ ਵਿਕਾਸ, ਇਹ ਹੈ ਦੋਰਾਹੇ ਦਾ ਵਿਕਾਸ। ਹਾਂਜੀ ਹਾਂਜੀ, ਆਹ ਦੇਖੋ ਸਾਡੇ ਬਜ਼ੁਰਗ ਆ ਰਹੇ ਨੇ ਪਾਣੀ ਦੇ ਵਿੱਚੋਂ ਲੰਘ ਕੇ। ਬਜ਼ੁਰਗੋ, ਤੁਹਾਡੇ ਤਾਂ ਪੈਰ ਸਾਰੇ ਗੰਦੇ ਹੋ ਗਏ ਹੈ ਜੀ ਪਾਣੀ 'ਚ।
ਹੋਰ ਕੀ ਆ ਹੁਣ ਦੇਖਣਾ।
ਇਹ ਫਿਰ ਤੁਸੀਂ ਜਦੋਂ ਕਿਤੇ ਚਾਰ ਕਣੀਆਂ ਪੈ ਜਾਂਦੀਆਂ, ਐਵੇਂ ਹੀ ਆਉਂਦੇ ਹੋ ਜੀ?
ਐਵੇਂ ਹੀ ਹੁੰਦਾ ਜੀ, ਚਾਹੀਦਾ ਹੈਗਾ।
ਅੱਛਾ ਜੀ।
ਕੋਈ ਕਮੇਟੀ ਆਏ, ਕੋਈ ਆਏ, ਕੁਛ ਨਹੀਂ ਕਰਦੇ।
ਅੱਛਾ ਅੱਛਾ ਜੀ।
ਖਾਣ ਵਾਲੇ ਟੱਕਰਦੇ ਨੇ ਇਹਨਾਂ ਨੂੰ।
ਨਹੀਂ, ਇਹ ਤਾਂ ਤੁਸੀਂ ਕਹਿੰਦੇ ਹੋ ਖਾਣ ਵਾਲੇ ਟੱਕਰਦੇ ਨੇ, ਲੇਕਿਨ ਜਿਹੜੇ ਇੱਥੋਂ ਦੇ ਹੁਣ ਸਾਡੇ ਨੁਮਾਇੰਦੇ ਨੇ, ਉਹ ਤਾਂ ਕਹਿੰਦੇ ਨੇ ਸਾਡੇ ਵਰਗਾ ਇਮਾਨਦਾਰ ਹੀ ਕੋਈ ਨਹੀਂ ਹੈ।
ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਕਮੇਟੀਆਂ ਆਈਆਂ, ਕਿਸੇ ਨੇ ਕੁਛ ਨਹੀਂ ਕੀਤਾ, ਸਭ ਖਾਣ ਵਾਲੇ ਕੰਮ ਨੇ।
ਇਹ ਫਿਰ ਕੀ ਸਮੱਸਿਆ ਕੀ ਆਉਂਦੀ ਹੈ ਤੁਹਾਨੂੰ ਇਹਦੇ ਨਾਲ?
ਹਾਂ, ਪੈਰ ਗਿੱਲੇ ਹੁੰਦੇ, ਪੈਰ ਸੜ ਜਾਂਦੇ ਨੇ, ਜਲ ਜਾਂਦੇ ਨੇ।
ਅੱਛਾ ਜੀ, ਤੇ ਕਿੰਨਾ ਸਮਾਂ ਹੋ ਗਿਆ ਜੀ ਇਹੀ ਹਾਲ ਹੋਇਆਂ ਨੂੰ ਜੀ?
ਤੇ 20 ਸਾਲ ਤਾਂ ਹੋ ਗਏ।
ਯਾਨੀ 20 ਸਾਲ ਦਾ ਆਹੀ ਕੁਝ ਦੇਖ ਰਹੇ ਹੋ ਤੁਸੀਂ? ਇਹ ਤਾਂ ਫਿਰ ਤੁਸੀਂ ਹੁਣ 20 ਸਾਲ ਦਾ ਤਾਂ ਬਹੁਤ ਜ਼ਿਆਦੇ ਹੁੰਦੇ ਨੇ ਜੀ।
ਹੁਣ ਕੀ ਕਰੀਏ ਹੁਣ ਦੱਸੋ? ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੇ ਗਈਆਂ।
ਜਿਹੜੇ ਫਿਰ ਕਹਿੰਦੇ ਨੇ ਜੀ ਆਹ ਸਾਡੇ ਵਿਕਾਸ ਹੀ ਬਹੁਤ ਹੋ ਰਿਹਾ, ਐਮਐਲਏ ਸਾਹਿਬ ਆਪਣੇ ਗਿਆਸਪੁਰਾ ਸਾਹਿਬ ਕਹਿੰਦੇ ਨੇ ਬਹੁਤ ਵਿਕਾਸ ਹੋ ਰਿਹਾ ਹੈ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਇਹਦਾ ਹੁਣ 2 ਸਾਲ ਦੇ ਆਏ ਨੇ ਹਜੇ। ਵਿਕਾਸ ਤਾਂ ਭੈਣ ਚੋ ਪਹਿਲਾਂ ਤੇ ਨਹੀਂ ਹੁੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਧੰਨਵਾਦ ਕਰਦੇ ਹਾਂ ਜੀ ਬਜ਼ੁਰਗਾਂ ਦਾ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ। ਸੋ ਇਹ ਦੇਖੋ, ਸੋ ਲਾਸਟ ਦੇ ਵਿੱਚ ਤੁਹਾਡੇ ਤੋਂ ਆਗਿਆ ਲੈਂਦੇ ਆ ਜੀ, ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਸਾਨੂੰ।
ਆ ਗਿਆ, ਆ ਗਿਆ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ।
ਆ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਕਿੰਨਾ ਪਾਣੀ।